ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਪਰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਸਹਿਜ ਮਣੀ ਦੀ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦੇ ਘਰੇ ਹੋਇਆ ਆ ਬੇਬੀ। ਤੇ ਪਹਿਲਾਂ ਉਹਨਾਂ ਨੇ ਕਿਸੇ ਨਾਲ ਵੀ ਕੋਈ ਵੀ ਗੱਲ ਸਾਂਝੀ ਨਹੀਂ ਕੀਤੀ ਕਿਉਂਕਿ ਉਹਨਾਂ ਦੇ ਬੇਬੀ ਦੀ ਤਬੀਅਤ ਖਰਾਬ ਸੀ। ਤੇ ਹੁਣ ਉਹਨਾਂ ਦਾ ਬੇਬੀ ਬਿਲਕੁਲ ਠੀਕ ਆ ਤੇ ਹੁਣ ਉਹਨਾਂ ਨੇ ਆਪਣੀ ਬੇਬੀ ਦੀਆਂ ਸਾਰੀਆਂ ਫੋਟੋਆਂ ਸਾਂਝੀਆਂ ਕੀਤੀਆਂ ਨੇ। ਹੁਣ ਉਹ ਆਪਣੀ ਬੇਬੀ ਨੂੰ ਲੈ ਕੇ ਘਰੇ ਆ ਚੁੱਕੇ ਨੇ ਤੇ ਬਹੁਤ ਜਲਦੀ ਤੁਹਾਡੇ ਸਾਰਿਆਂ ਨਾਲ ਆਪਣੇ ਬੇਬੀ ਦੇ ਵਲੌਗ ਵੀ ਲੈ ਕੇ ਆਉਣਗੇ, ਕਿਉਂਕਿ ਬਾਹਰ ਦੀ ਬਿਜ਼ੀ ਲਾਈਫ ਹੋਣ ਕਰਕੇ ਉਹਨਾਂ ਦਾ ਟਾਈਮ ਨਹੀਂ ਲੱਗ ਰਿਹਾ ਵਲੌਗ ਪਾਉਣ ਦਾ। ਤੇ ਸਾਰਿਆਂ ਨੂੰ ਇਹ ਚੀਜ਼ ਜਾਣਨ ਦੀ ਬਹੁਤ ਵੇਟ ਸੀ ਕਿ ਉਹਨਾਂ ਦੇ ਘਰੇ ਬੇਟਾ ਹੋਇਆ ਆ ਜਾਂ ਬੇਟੀ ਹੋਈ ਆ। ਵੈਸੇ ਤਾਂ ਅੱਜ ਦੇ ਸਮੇਂ ਵਿੱਚ ਕੋਈ ਵੀ ਬੇਟਾ ਬੇਟੀ ਵਿੱਚ ਫਰਕ ਨਹੀਂ ਕਰਦਾ, ਉਨੀ ਖੁਸ਼ੀ ਬੇਟੇ ਦੀ ਹੁੰਦੀ ਆ ਤੇ ਉਨੀ ਬੇਟੀ ਦੀ ਹੁੰਦੀ ਆ। ਤੇ ਫਿਰ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦੇ ਆ ਕਿ ਉਹਨਾਂ ਦੇ ਘਰੇ ਹੋਇਆ ਆ ਬੇਟਾ ਤੇ ਉਹ ਸਾਰੇ ਜਣੇ ਬਹੁਤ ਖੁਸ਼ ਆ। ਦਾ ਪੰਜਾਬ ਸਾਡਾ ਪੰਜਾਬ ਟੀਮ ਵਾਲੇ ਵੀ ਬਹੁਤ ਜ਼ਿਆਦਾ ਖੁਸ਼ ਆ ਤੇ ਜਾਣੀ ਕਿ ਉਹਨਾਂ ਦੇ ਭੂਆ ਜੀ, ਮਣੀ ਦੇ ਮੰਮੀ ਵੀ ਬਹੁਤ ਖੁਸ਼ ਆ ਕਿਉਂਕਿ ਉਹਨਾਂ ਦੀ ਬੇਟੀ ਦੇ ਘਰੇ ਬੇਟਾ ਹੋਇਆ ਆ ਤੇ ਸਾਰੇ ਜਣੇ ਬਹੁਤ ਖੁਸ਼ ਆ। ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।